ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਅੱਜ ਹੈ ਮੰਗਲਵਾਰ। ਅੱਜ ਆਪਾਂ ਬਣਾਵਾਂਗੇ ਪਾਓ ਭਾਜੀ। ਅਕਸਰ ਜਿਹੜੀ ਪਾਓ ਭਾਜੀ ਹੈ, ਜੇ ਆਪਾਂ ਘਰ 'ਚ ਬਣਾਉਂਦੇ ਹਾਂ ਤਾਂ ਉਨੀ ਸਵਾਦ ਨਹੀਂ ਬਣਦੀ, ਪਰ ਜੇ ਆਪਾਂ ਦੋ ਚਾਰ ਚੀਜ਼ਾਂ ਨੂੰ ਸਮਝ ਲਈਏ ਤਾਂ ਬਹੁਤ ਸੌਖੀ ਔਰ ਬਹੁਤ ਮਜ਼ੇਦਾਰ ਪਾਓ ਭਾਜੀ ਘਰ ਬਣ ਜਾਏਗੀ। ਪਹਿਲਾਂ ਆਪਾਂ ਇਹ ਸਮਝੀਏ ਕਿ ਪਾਓ ਭਾਜੀ ਜਿਹੜੀ ਇਹ ਮਹਾਰਾਸ਼ਟਰ ਦੇ ਵਿੱਚ ਬਣਨੀ ਸ਼ੁਰੂ ਹੋਈ ਹੈ, ਉਹ ਲੋਕ ਇਸ ਕਰਕੇ ਬਣਾਉਂਦੇ ਸੀਗੇ ਕਿ ਰਾਤ ਦੀਆਂ ਜਿਹੜੀਆਂ ਸਬਜ਼ੀਆਂ ਸੁਬਜ਼ੀਆਂ ਜੋ ਵੀ ਕੁਝ ਬਚ ਜਾਵੇ, ਉਹਨੂੰ ਸਾਰੇ ਨੂੰ ਤੜਕਾ ਲਗਾ ਦਈਏ। ਤੜਕਾ ਜਿਹੜਾ ਲੱਗਦਾ ਉੱਥੇ ਦਾ ਮਹਾਰਾਸ਼ਟਰ ਦਾ, ਲਸਣ ਔਰ ਮਿਰਚ, ਇਹਦੇ ਨਾਲ, ਔਰ ਟਮਾਟਰ ਪਿਆਜ਼ ਤਾਂ ਆਫ ਕੋਰਸ ਉਹਦੇ ਵਿੱਚ ਹੁੰਦਾ। ਉਹ ਸਾਰੀਆਂ ਸਬਜ਼ੀਆਂ ਨੂੰ ਇਕੱਠੇ ਕਰਕੇ ਉਹਨੂੰ ਜਦੋਂ ਇਹ ਲਸਣ ਪਿਆਜ਼ ਦਾ ਤੜਕਾ ਲਾ ਲੈਂਦੇ ਸੀਗੇ ਤਾਂ ਪਾਓ ਭਾਜੀ ਜਿਹੜੀ ਆ ਉਹ ਬਣ ਜਾਂਦੀ ਸੀ। ਤਾਂ ਐਜ਼ ਸੱਚ ਪਾਓ ਭਾਜੀ ਦੇ ਵਿੱਚ ਕੁਝ ਵੀ ਬਚੀ ਖੁਚੀ ਸਬਜ਼ੀ ਹੋ ਸਕਦੀ ਆ। ਇਹਦੇ 'ਚ ਜਿਹੜੇ ਮੇਨ ਕਿੰਗ ਇਨਗਰੀਡੀਐਂਟਸ ਹੈ, ਉਹ ਹੈਗੇ ਨੇ ਲਸਣ, ਮਿਰਚ, ਆਲੂ, ਟਮਾਟਰ, ਪਿਆਜ਼ ਤੇ ਬਟਰ। ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਪਸ਼ਨਲ ਨੇ। ਇਹਦੇ ਵਿੱਚ ਲੋਕ ਗਾਜਰ ਵੀ ਪਾ ਲੈਂਦੇ ਆ, ਗੋਭੀ ਪਾ ਲੈਂਦੇ ਆ, ਇਹ ਪਾ ਦਿੰਦੇ ਆ ਤੁਹਾਡਾ ਬੀਟ ਰੂਟ, ਚੁਕੰਦਰ, ਬੈਂਗਣ ਵੀ ਪਾ ਲੈਂਦੇ ਆ। ਪਰ ਇਨ ਕੇਸ ਤੁਸੀਂ ਗੋਭੀ ਇਹਨਾਂ ਸਾਰੀਆਂ ਚੀਜ਼ਾਂ ਦੀ ਵੈਸੇ ਲੋੜ ਨਹੀਂ ਹੈ। ਇਨ ਕੇਸ ਤੁਸੀਂ ਗੋਭੀ ਪਾਣੀ ਵੀ ਹੈ ਨਾ, ਤਾਂ ਇਹਨੂੰ ਅਲੱਗ ਤੋਂ ਉਬਾਲਣਾ, ਕਿਉਂਕਿ ਜੇ ਇਹਨੂੰ ਆਲੂ ਦੇ ਨਾਲ ਉਬਾਲਦੇ ਆ ਤਾਂ ਇਹਦੀ ਇੱਕ ਹਬਕ ਜਿਹੀ ਹੁੰਦੀ ਆ, ਉਹ ਮਤਲਬ ਬਹੁਤ ਆਫ ਟੇਸਟ ਜਿਹਾ ਕਰ ਜਾਂਦੀ ਹੈ ਚੀਜ਼ ਨੂੰ। ਤਾਂ ਇਨ ਕੇਸ ਗੋਭੀ ਪਾਣੀ ਓ ਪਾਣੀ ਹੈ ਤੁਸੀਂ, ਵੈਸੇ ਤਾਂ ਕੋਈ ਲੋੜ ਨਹੀਂ ਇਹਨੂੰ ਪਾਉਣ ਦੀ, ਤਾਂ ਇਹਨੂੰ ਅਲੱਗ ਤੋਂ ਉਬਾਲਣਾ ਹੈ, ਹਲਦੀ ਡਾਲ ਕੇ ਫਿਰ ਇਹਨੂੰ ਇਹਦੇ ਵਿੱਚ ਰਲਾਉਣਾ ਹੈ। ਔਰ ਇਸੇ ਤਰ੍ਹਾਂ ਬੀਟ ਰੂਟ ਹੈ ਜਿਹੜਾ ਤੁਹਾਡਾ, ਇਹ ਰੰਗ ਵਾਸਤੇ ਪਾਉਂਦੇ ਆ, ਇਹਦਾ ਵੀ ਬੜਾ ਅਰਦੀ ਜਿਹਾ ਟੇਸਟ ਹੁੰਦਾ। ਮੈਨੂੰ ਪਰਸਨਲੀ ਬਿਲਕੁਲ ਪਸੰਦ ਨਹੀਂ ਹੈ ਇਹ। ਹੋ ਸਕਦਾ ਲੋਕਾਂ ਨੂੰ ਪਸੰਦ ਹੋਵੇ, ਜਿਵੇਂ DDT ਜਿਹੀ ਦੀ ਸਮੈਲ ਹੁੰਦੀ ਹੈ, ਉਹੋ ਜਿਹਾ ਅਰਦੀ ਜਿਹਾ ਟੇਸਟ ਆਉਂਦਾ। ਤਾਂ ਮੈਂ ਇਹਨਾਂ ਚੀਜ਼ਾਂ ਦੇ ਵਿੱਚੋਂ ਇਹਦੇ 'ਚ ਕੁਝ ਪਾਉਣ ਵਾਲਾ ਨਹੀਂ ਹੈਗਾ। ਤਾਂ ਆਪਾਂ ਨੂੰ ਪਾਓ ਭਾਜੀ ਬਣਾਉਣ ਵਾਸਤੇ ਜਿਹੜੀਆਂ ਚੀਜ਼ਾਂ ਦੀ ਲੋੜ ਪੈਣੀ ਹੈ, ਉਹ ਪੈਣੇ ਆਲੂ, ਟਮਾਟਰ, ਪਿਆਜ਼, ਸ਼ਿਮਲਾ ਮਿਰਚ ਤੇ ਇਹਦੇ 'ਚ ਆਪਾਂ ਥੋੜ੍ਹੇ ਜਿਹੇ ਪਾਵਾਂਗੇ ਮਟਰ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ ਕਿ ਇਹ ਜਿਹੜੀਆਂ ਮਿਰਚਾਂ ਨੇ ਇਹਨਾਂ ਨੂੰ, ਅੱਛਾ, ਕਸ਼ਮੀਰੀ ਮਿਰਚ ਲੈਣੀ ਹੈ, ਇਹ ਸੁੱਕੀ ਕਸ਼ਮੀਰੀ ਮਿਰਚ, ਕੌੜੀ ਮਿਰਚ ਨਾ ਲੈ ਲੈਣਾ, ਗੜਬੜ ਹੋ ਜੂਗੀ। ਇਹਦੇ ਬੀਜ ਕੱਢ ਲੈਣੇ ਹੈ ਔਰ ਇਹਨੂੰ ਭਿਗੋ ਲੈਣਾ। ਭਿਗੋਣ ਤੋਂ ਬਾਅਦ ਇਹਨੂੰ ਆਪਾਂ ਪਾ ਲਾਂਗੇ ਜਾਰ ਦੇ ਵਿੱਚ ਔਰ ਮਿਕਸੀ ਦੇ ਵਿੱਚ ਇਹਨੂੰ ਪੂਰੀ ਚੰਗੀ ਤਰ੍ਹਾਂ ਕੁੱਟ ਕੇ ਇਹਦੀ ਇੱਕ ਸਮੂਥ ਪੇਸਟ ਜਿਹੜੀ ਹੈ, ਇੱਕ ਸੌਸ ਤਿਆਰ ਕਰ ਲਾਂਗੇ। ਇਹਦੇ ਵਿੱਚ 50 ਗ੍ਰਾਮ ਮਿਰਚ ਮੈਂ ਲਈ ਹੈ ਸੁੱਕੀ, 50 ਗ੍ਰਾਮ ਮਿਰਚ ਲਈ ਹੈ ਔਰ ਇਹਨੂੰ ਭਿਗੋਤਾ ਓਵਰਨਾਈਟ, ਬੀਜ ਇਹਦੇ ਕੱਢਤੇ ਸਾਰੇ ਦੇ ਸਾਰੇ। ਔਰ ਇਹਦੇ ਵਿੱਚ ਆਪਾਂ 250 ਗ੍ਰਾਮ ਪਾਣੀ ਪਾਉਣਾ, ਮਤਲਬ ਲਗਭਗ ਇੱਕ ਗਲਾਸ ਪਾਣੀ ਇਹਦੇ ਵਿੱਚ ਆਪਾਂ ਪਾ ਕੇ ਇਹਨੂੰ ਪੀਸ ਕੇ ਇਹਦੀ ਸੌਸ ਬਣਾ ਲਾਂਗੇ।
ਇਸੇ ਚੀਜ਼ ਨੇ ਇਹਨੂੰ ਰੰਗ ਔਰ ਫਲੇਵਰ ਦੇਣਾ। ਤੇ ਇਸ ਤੋਂ ਬਾਅਦ ਆਪਾਂ ਲਵਾਂਗੇ ਲਸਣ। ਜਿਹੜਾ ਲਸਣ ਹੈ, ਇਹ ਛਿੱਲਿਆ ਹੋਇਆ, ਮਤਲਬ ਛਿੱਲ ਕੇ 200 ਗ੍ਰਾਮ ਲਸਣ ਆਪਾਂ ਨੂੰ ਚਾਹੀਦਾ ਹੈਗਾ। ਇਹਦੇ ਵਿੱਚ ਵੀ ਇੱਕ ਗਲਾਸ ਪਾਣੀ ਦਾ ਪਾ ਕੇ ਇਹਦੀ ਵੀ ਆਪਾਂ ਇੱਕ ਪਤਲੀ ਜਿਹੀ ਸੌਸ ਜਿਹੜੀ ਆ ਉਹ ਤਿਆਰ ਕਰ ਲਾਂਗੇ। ਤਾਂ ਸਾਰਾ ਫਲੇਵਰ ਜਿਹੜਾ ਆਉਣਾ ਉਹ ਇਹਦੇ ਚੋਂ ਆਉਣਾ, ਔਰ ਇਹਨੂੰ ਵੀ ਪੀਸ ਕੇ ਇਹਦੀ ਇੱਕ ਜਿਹੜੀ ਸੌਸ ਹੈ ਉਹ ਤਿਆਰ ਕਰ ਲਾਂਗੇ। ਤੋ ਇਹਦੀ ਵੀ ਫਾਈਨ ਸੌਸ ਲਸਣ ਦੀ ਤਿਆਰ ਹੋ ਗਈ, ਔਰ ਇਹਨੂੰ ਵੀ ਇਸੇ ਤਰ੍ਹਾਂ ਆਪਾਂ ਲਿਡ ਲਗਾ ਕੇ ਇੱਕ ਪਾਸੇ ਰੱਖ ਲਾਂਗੇ। ਹੁਣ ਇਸ ਤੋਂ ਬਾਅਦ ਜਿਹੜੀ ਵਾਰੀ ਆਉਂਦੀ ਹੈ, ਉਹ ਆਉਂਦੀ ਹੈ ਪਿਆਜ਼ ਦੀ ਤੇ ਸ਼ਿਮਲਾ ਮਿਰਚ ਦੀ। 300 ਗ੍ਰਾਮ ਬਰੀਕ ਕਟਿਆ ਹੋਇਆ ਪਿਆਜ਼ ਲੈਣਾ ਆਪਾਂ ਔਰ 100 ਗ੍ਰਾਮ ਸ਼ਿਮਲਾ ਮਿਰਚ ਲੈਣੀ ਹੈ। ਵੈਸੇ ਲੋਕ ਕੀ ਕਰਦੇ ਆ, ਸਾਰਾ ਕੁਝ ਇਕੱਠਾ ਉਬਾਲ ਲੈਂਦੇ ਆ। ਇਹਨਾਂ ਨੂੰ ਉਬਾਲਣਾ ਨਹੀਂ ਹੈ, ਇਹਨਾਂ ਨੂੰ ਭੁੰਨਣਾ, ਬਿਲਕੁਲ ਨਹੀਂ ਉਬਾਲਣਾ। ਉਬਾਲਣਾ ਸਿਰਫ ਆਲੂਆਂ ਨੂੰ ਹੈ ਆਪਾਂ, ਤੇ ਅਲੱਗ ਤੋਂ ਟਮਾਟਰਾਂ ਨੂੰ ਖੁੱਲੇ, ਉਹ ਸੌਰੀ, ਮਟਰਾਂ ਨੂੰ ਖੁੱਲੇ ਪੈਨ ਦੇ ਵਿੱਚ ਉਬਾਲਣਾ। ਤੋ 300 ਗ੍ਰਾਮ ਬਰੀਕ ਕਟਿਆ ਹੋਇਆ ਪਿਆਜ਼ ਤੇ 100 ਗ੍ਰਾਮ ਆਪਾਂ ਕਟੀ ਹੋਈ ਜਿਹੜੀ ਹੈ ਉਹ ਲਵਾਂਗੇ ਸ਼ਿਮਲਾ ਮਿਰਚ। ਤੇ ਜੇ ਤੁਹਾਡੇ ਕੋਲ ਇਹਦੇ ਵਾਸਤੇ ਤਵਾ ਚਾਹੀਦਾ, ਜੇ ਫਲੈਟ ਹੋਵੇ ਤਾਂ ਸਭ ਤੋਂ ਵਧੀਆ, ਕਿਉਂਕਿ ਮੇਰੇ ਕੋਲ ਮਹਿਮਾਨ ਆਏ ਹੋਏ ਨੇ ਤੇ ਉਹਨਾਂ ਦੀ ਡਿਮਾਂਡ ਹੈ, 8-10 ਬੰਦੇ ਅਸੀਂ, ਤਾਂ ਅਸੀਂ ਥੋੜੀ ਜ਼ਿਆਦਾ ਬਣਾ ਰਹੇ ਹਾਂ, ਉਸ ਕਰਕੇ ਮੇਰੇ ਕੋਲ ਇੱਕ ਵੱਡਾ ਫਲੈਟ ਤਵਾ ਹੈ, ਅਸੀਂ ਇਹਦੀ ਵਰਤੋਂ ਕਰਾਂਗੇ। ਤੋਂ ਮੱਖਣ ਦੇ ਵਿੱਚ ਆਪਾਂ ਕੰਜੂਸੀ ਨਹੀਂ ਕਰਨੀ, ਕਿਉਂਕਿ ਟੇਸਟ ਜਿਹੜਾ ਉਹ ਸਾਰਾ ਮੱਖਣ ਤੋਂ ਆਉਣਾ। ਤੋਂ ਇਹਦੇ ਉੱਪਰ 50 ਤੋਂ 60 ਗ੍ਰਾਮ ਆਪਾਂ ਮੱਖਣ ਇਹਦੇ ਉੱਤੇ ਪਾਵਾਂਗੇ। 10 ਗ੍ਰਾਮ ਵੱਧ ਪੈ ਜੇ ਕੋਈ ਚੱਕਰ ਨਹੀਂ, ਘੱਟ ਨਹੀਂ ਪੈਣਾ ਚਾਹੀਦਾ। 1, 2, 3, 4, 5, 6, ਇਹ ਮੱਖਣ ਪੈ ਗਿਆ। ਔਰ ਕੱਲਾ ਮੱਖਣ ਨਹੀਂ, ਇਹਦੇ ਉੱਪਰ ਆਪਾਂ ਪਾਣਾ ਹੈ ਕੁਕਿੰਗ ਆਇਲ ਵੀ, ਕਿਉਂਕਿ ਕੱਲਾ ਮੱਖਣ ਜਿਹੜਾ ਉਹ ਸੜ ਜਾਏਗਾ। ਤਕਰੀਬਨ 50 ਕੁ ਗ੍ਰਾਮ ਆਪਾਂ ਇਹਦੇ ਵਿੱਚ ਪਾਵਾਂਗੇ ਕੁਕਿੰਗ ਆਇਲ। ਜੇ ਤੁਹਾਡੇ ਕੋਲੇ ਮੇਅਰਿੰਗ ਕੱਪ ਹੈਗੇ ਨੇ ਤਾਂ 1/4 ਕੱਪ ਜਿਹੜਾ ਹੈਗਾ ਉਹ ਇਹਦੇ ਵਿੱਚ ਆਪਾਂ ਪਾਵਾਂਗੇ ਕੁਕਿੰਗ ਆਇਲ। ਇਹ ਆਪਾਂ ਇਹਦੇ ਤੇ ਪਾਤਾ ਕੁਕਿੰਗ ਆਇਲ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦੇਵਾਂ ਕਿ ਜਿਹੜਾ ਆਪਾਂ ਕਹਿੰਦੇ ਆ ਟੀ ਸਪੂਨ ਜਿਹਦਾ ਮੈਯਰ ਆਉਂਦਾ, ਤਾਂ ਘਰ ਜਿਹੜਾ ਚਮਚ ਆਪਣਾ ਛੋਟਾ ਚਮਚ ਹੁੰਦਾ, ਇਹ ਔਰ ਇਹ ਇੱਕ ਬਰਾਬਰ ਹੀ ਹੁੰਦੇ ਨੇ। ਤਾਂ ਜੇ ਆਪਾਂ ਟੀ ਸਪੂਨ ਦੀ ਗੱਲ ਕਰਦੇ ਹਾਂ ਤਾਂ ਇਹ ਚਾਹ ਘੋਲਣ ਵਾਲਾ ਚਮਚ ਜਿਹੜਾ ਆਮ ਅਸੀਂ ਯੂਜ਼ ਕਰਦੇ ਹਾਂ ਉਹਦੀ ਕਪੈਸਿਟੀ ਹੁੰਦੀ ਹੈ, ਤੇ ਜਿਹਨੂੰ ਆਪਾਂ ਟੇਬਲ ਸਪੂਨ ਕਹਿੰਦੇ ਹਾਂ ਉਹਦੀ ਤੇ ਆਮ ਛੋਟੀ ਕੜਛੀ ਜਿਹੜੀ ਆਪਾਂ ਵਰਤਦੇ ਹਾਂ ਘਰ, ਉਹਦੀ ਇੱਕੋ ਜਿਹੀ ਉਹ ਕਪੈਸਿਟੀ ਹੁੰਦੀ ਹੈ। ਤੇ ਜੇ ਤੁਹਾਡੇ ਕੋਲ ਮੇਅਰਿੰਗ ਵਾਲੇ ਸਪੂਨ ਨਹੀਂ ਹੈਗੇ, ਟੀ ਸਪੂਨ ਤੇ ਟੇਬਲ ਸਪੂਨ, ਤਾਂ ਤੁਸੀਂ ਇਹ ਟੇਬਲ ਸਪੂਨ ਔਰ ਇਹ ਟੀ ਸਪੂਨ ਜਿਹੜਾ ਇਹ ਵਰਤ ਸਕਦੇ ਹੋ। ਇਹਦੇ ਵਿੱਚ ਆਪਾਂ ਪਾਵਾਂਗੇ ਪਿਆਜ਼ ਤੇ ਨਾਲ ਇਹਦੇ ਪਾਵਾਂਗੇ ਆਪਾਂ ਸ਼ਿਮਲਾ ਮਿਰਚ, ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਤੇ ਪਿਆਜ਼। ਇਹਦੇ ਵਿੱਚ ਪਿਆਜ਼ ਨੂੰ ਬਹੁਤ ਜ਼ਿਆਦਾ ਭੁੰਨ ਕੇ ਬਰਾਊਨ ਨਹੀਂ ਕਰਨਾ, ਬਸ ਹਲਕਾ ਜਿਹਾ ਗੁਲਾਬੀ ਜਿਹਾ ਕਰਨਾ ਇਹਨੂੰ। ਇਹਦੇ ਵਿੱਚ ਆਪਾਂ ਪਾ ਲਾਂਗੇ 100 ਗ੍ਰਾਮ ਸ਼ਿਮਲਾ ਮਿਰਚ, 300 ਗ੍ਰਾਮ ਇਹਦੇ 'ਚ ਆਪਾਂ ਪਾਇਆ ਪਿਆਜ਼। ਇਹ ਦੋਨਾਂ ਚੀਜ਼ਾਂ ਨੂੰ ਭੁੰਨਣਾ, ਇਹਨਾਂ ਨੂੰ ਉਬਾਲਣਾ ਨਹੀਂ ਹੈਗਾ। ਜੇ ਉਬਾਲਾਂਗੇ ਤਾਂ ਬੜਾ ਇੱਕ ਜੈਲੇਟਨਸ ਜਿਹਾ ਪੇਸਟ ਬਣ ਜਾਂਦਾ ਪਿਆਜ਼ ਦਾ, ਜਿਹੜਾ ਬਿਲਕੁਲ ਚੰਗਾ ਨਹੀਂ ਲੱਗਦਾ। ਕਰੀਮੀ ਤਾਂ ਹੁੰਦਾ ਪਰ ਉਹਦਾ ਸਵਾਦ ਨਹੀਂ ਆਉਂਦਾ। ਤਾਂ ਪਿਆਜ਼ ਤੇ ਸ਼ਿਮਲਾ ਮਿਰਚ ਨੂੰ ਭੁੰਨਣਾ ਜ਼ਰੂਰੀ ਹੈ। ਇਹਨੂੰ ਆਪਾਂ ਭੁੰਨਾਂਗੇ। ਤਾਂ ਆਪਾਂ ਇਹਨੂੰ ਮੀਡੀਅਮ ਅੱਗ ਤੇ ਭੁੰਨਾਂਗੇ। ਅੰਗਰੇਜ਼ੀ ਦੇ ਦੋ ਅੱਖਰ ਹੁੰਦੇ, ਇੱਕ ਹੁੰਦਾ ਟਰਾਂਸਪੇਰੈਂਟ, ਟਰਾਂਸਪੇਰੈਂਟ ਹੁੰਦਾ ਪਾਰਦਰਸ਼ੀ, ਜਿਹਦੇ ਆਰ ਪਾਰ ਕਲੀਅਰਲੀ ਆਪਾਂ ਦੇਖ ਸਕੀਏ। ਇੱਕ ਹੁੰਦਾ ਟਰਾਂਸਲੂਸੈਂਟ, ਟਰਾਂਸਲੂਸੈਂਟ ਹੁੰਦਾ ਜਿਹਦੇ ਵਿੱਚੋਂ ਆਰ ਪਾਰ ਲਾਈਟ ਤਾਂ ਪਾਸ ਹੋ ਜੇ ਧੁੰਦਲਾ ਧੁੰਦਲਾ, ਪਰ ਉਹ ਕਲੀਅਰ ਨਾ ਦਿਖਦਾ ਹੋਵੇ। ਆਹ ਦੇਖੋ, ਤੁਸੀਂ ਪਿਆਜ਼ ਦੇਖ ਸਕਦੇ ਹੋ ਤੇ ਟਰਾਂਸਲੂਸੈਂਟ ਹੋ ਗਿਆ। ਇਹਨੂੰ ਬਰਾਊਨ ਨਹੀਂ ਕਰਨਾ ਆਪਾਂ, ਟਰਾਂਸਲੂਸੈਂਟ ਕਰਨਾ, ਹਲਕਾ ਜਿਹਾ ਪਿੰਕ ਕਰਨਾ। ਇਹਦੀ ਜਿਹੜੀ ਇਹ ਕ੍ਰਿਸਪੀਨੈਸ ਹੈ, ਇਹ ਅਲੱਗ ਤੋਂ ਇੱਕ ਕਰੰਚ ਦੇਗੀ, ਅਲੱਗ ਤੋਂ ਇੱਕ ਟੇਸਟ ਦੇਗੀ, ਜਿਹੜਾ ਮਤਲਬ ਪਾਓ ਦੀ ਜਿਹੜੀ ਇਹ ਭਾਜੀ ਹੈ, ਇਹਨੂੰ ਅਲੱਗ ਲੈਵਲ ਤੇ ਲੈ ਕੇ ਜਾਊਗਾ। ਜਦੋਂ ਇਸ ਪੋਜੀਸ਼ਨ ਤੇ ਪਹੁੰਚ ਗਿਆ, ਹੁਣ ਇਹਦੇ ਵਿੱਚ ਆਪਾਂ ਤਿੰਨੋਂ ਚੀਜ਼ਾਂ ਜਿਹੜੀਆਂ ਨੇ ਉਹ ਇਕੱਠੀਆਂ ਪਾਵਾਂਗੇ। ਕੀ ਕੀ ਹੈ ਇਹਦੇ 'ਚ? 500 ਗ੍ਰਾਮ ਹੈਗਾ, ਅੱਧਾ ਕਿਲੋ ਇਹਦੇ ਵਿੱਚ ਹੈ ਆਲੂ। ਆਲੂ ਨੂੰ ਆਪਾਂ ਹੱਥ ਨਾਲ ਇਸ ਤਰ੍ਹਾਂ ਮੈਸ਼ ਕਰਕੇ ਪਾ ਦਾਂਗੇ। ਤਾਂ ਅੱਧਾ ਕਿਲੋ ਇਹਦੇ ਵਿੱਚ ਆਪਾਂ ਪਾਵਾਂਗੇ ਟਮਾਟਰ, ਔਰ ਇਹਦੇ ਵਿੱਚ 100 ਤੋਂ 150 ਗ੍ਰਾਮ ਜਿਹੜੇ ਨੇ ਉਹ ਪਾਵਾਂਗੇ ਮਟਰ। ਇਹ ਸਾਰਾ ਕੁਝ ਇਕੱਠਾ ਹੀ ਜਾਏਗਾ ਇਹਦੇ ਵਿੱਚ। ਤੇ ਇਹ ਲੱਗ ਰਿਹਾ ਹੋਊਗਾ ਕਿ ਤਵੇ ਦੇ ਹਿਸਾਬ ਨਾਲ ਸਮਾਨ ਜ਼ਿਆਦਾ ਹੈ, ਪਰ ਇਹਨੇ ਸੁੱਕ ਕੇ ਕਾਬੂ ਦੇ ਵਿੱਚ ਆ ਜਾਣਾ। ਜੇ ਤੁਸੀਂ ਘਰ ਪੰਜ ਚਾਰ ਬੰਦਿਆਂ ਵਾਸਤੇ ਬਣਾਉਣਾ ਤਾਂ ਇਹਦੀ ਕੁਆਂਟਿਟੀ ਅੱਧੀ ਕਰ ਦਿਓ, ਤਾਂ ਵੀ ਇਹ ਜਿਹੜੀ ਹੈ ਸਫੀਸ਼ੀਐਂਟ ਰਹਿ ਜੂਗੀ। ਇਹ ਜਿਵੇਂ ਮੈਂ ਦੱਸਿਆ ਵੀ ਖੂਬ ਸਾਰੇ ਯਾਰ ਮਿੱਤਰ ਆਏ ਹੋਏ ਨੇ, ਤਾਂ ਉਹਨਾਂ ਦੀ ਡਿਮਾਂਡ ਦੇ ਉੱਪਰ ਆਪਾਂ ਇਹਨੂੰ ਬਣਾ ਰਹੇ ਹਾਂ, ਕਿਉਂਕਿ ਇਹਦੇ ਨਾਲ ਦੀ ਪਾਓ ਭਾਜੀ ਤੁਹਾਨੂੰ ਬਾਜ਼ਾਰ ਜਿੱਥੇ ਮਰਜ਼ੀ ਦੌੜ ਲੈਣਾ, ਨਹੀਂ ਮਿਲਣੀ। 1.5 ਚਮਚ ਇਹਦੇ ਵਿੱਚ ਜਿਹੜਾ ਤੁਹਾਡਾ ਉਹ ਨਮਕ ਦਾ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਇਹਦੇ 'ਚ ਪਾ ਸਕਦੇ ਹੋ। ਔਰ ਜਿਹੜਾ ਇਹ ਆਪਣਾ ਟੇਬਲ ਸਪੂਨ ਹੈ, ਇਹ ਲਸਣ ਦਾ ਜਿਹੜਾ ਆਪਾਂ ਪਾਣੀ ਬਣਾਇਆ, ਇਹ 10 ਚਮਚ, ਇਹ ਵਾਲਾ ਲਸਣ ਦਾ 10 ਚਮਚ। ਤੁਹਾਨੂੰ ਲੱਗੂਗਾ ਬਹੁਤ ਜ਼ਿਆਦਾ ਹੈ, ਜ਼ਿਆਦਾ ਨਹੀਂ ਹੈਗਾ। 2, 3, 4, 5, 6, 7, 8, 9, ਖੂਬ ਸਾਰਾ ਲਸਣ ਜਾਊਗਾ ਇਹਦੇ 'ਚ। ਤੇ ਇੰਨਾ ਹੀ ਇਹਦੇ ਵਿੱਚ ਜਾਏਗਾ ਤੁਹਾਡਾ ਜਿਹੜਾ ਆਪਾਂ ਲਾਲ ਮਿਰਚ ਦਾ ਬਣਾਇਆ ਪੇਸਟ। ਤੁਹਾਨੂੰ ਲੱਗੇਗਾ ਜ਼ਿਆਦਾ ਹੈ, ਬਟ ਇਹ ਕੁਛ ਤਾਂ ਫਲੇਵਰ ਇਹ ਉੱਡ ਜਾਂਦਾ। ਇਹ ਇੰਨਾ ਭਰਨਾ ਇਹ। 1, 2, 3, 4, 5, 6, 7, 8, 9, 10। ਇਹ ਇਹਨੂੰ ਰੰਗਤ ਵੀ ਦੇਗਾ, ਟੇਸਟ ਵੀ ਦੇਗਾ। ਇਹ ਸਾਰਾ ਆਪਾਂ ਪਾ ਲਿਆ ਔਰ ਇਹਦੇ ਉੱਪਰ ਆਪਾਂ ਹੁਣ ਪਾਵਾਂਗੇ ਚਾਟ ਮਸਾਲਾ, 4 ਚਮਚ ਚਾਟ ਮਸਾਲਾ। ਸੌਰੀ, ਮੇਰੇ ਤੋਂ ਗਲਤੀ ਹੋ ਗਈ, ਚਾਟ ਮਸਾਲਾ ਨਹੀਂ, ਪਾਓ ਭਾਜੀ ਮਸਾਲਾ, ਉਹ ਪਾਣਾ ਹੈ ਆਪਾਂ ਇਹਦੇ 'ਚ। ਇਹ ਤਾਂ ਜ਼ਿਆਦਾ ਭਰ ਗਿਆ, ਇਹ ਸਮਝ ਲਓ ਇੱਕ, ਜੇ ਫੁੱਲ ਇੰਨਾ ਭਰਿਆ ਤਾਂ ਤਿੰਨ ਬਹੁਤ ਨੇ, ਦੋ ਤੇ 3 ਚਮਚ। ਇਹ ਸਾਰਾ ਟੇਸਟ ਜਿਹੜਾ ਇਹ ਤਿੰਨੋਂ ਚੀਜ਼ਾਂ ਨੇ ਦੇਣਾ। ਤੇ ਹੁਣ ਆਪਾਂ ਇਹਨੂੰ ਸਾਰਿਆਂ ਨੂੰ ਇਕੱਠੇ ਭੁੰਨਾਂਗੇ। ਤਾਂ ਹੁਣ ਆਪਾਂ ਲੈ ਲਾਂਗੇ ਪੋਟੇਟੋ ਮੈਸ਼ਰ, ਉਹਦੇ ਨਾਲ ਆਪਾਂ ਇਹਨੂੰ ਮੈਸ਼ ਕਰਨਾ ਸ਼ੁਰੂ ਕਰਾਂਗੇ ਪੋਟੇਟੋ ਮੈਸ਼ਰ ਦੇ ਨਾਲ। ਔਰ ਇਹਨੂੰ ਸਾਰੇ ਨੂੰ ਬਹੁਤ ਜ਼ਿਆਦਾ ਮੁਲਾਇਮ ਕਰ ਲਾਂਗੇ, ਬਰੀਕ ਕਰ ਲਾਂਗੇ। ਤੇ ਜਦੋਂ ਇਹ ਪੱਕ ਜਾਏਗੀ ਤੇ ਉਦੋਂ ਆਪਾਂ ਇਹਦੇ 'ਚ ਪਾਣੀ ਪਾ ਕੇ ਇਹਨੂੰ ਥੋੜ੍ਹਾ ਪਤਲਾ ਵੀ ਕਰਾਂਗੇ। ਇੰਨੀ ਗਾੜ੍ਹੀ ਜਿਹੜੀ ਪਾਓ ਭਾਜੀ ਆ, ਉਹ ਸਵਾਦ ਨਹੀਂ ਲੱਗਦੀ, ਕਿਉਂਕਿ ਜਿਹੜੇ ਪਾਓ ਨੇ ਤੁਹਾਡੇ, ਉਹ ਜਦ ਤੱਕ ਇਹਨੂੰ ਚੂਸਣ ਨਾ, ਉਹਦੇ ਵਿੱਚ ਨਾ ਭਰੇ, ਉਦੋਂ ਤੱਕ ਉਹਦਾ ਮਜ਼ਾ ਨਹੀਂ ਆਉਂਦਾ। ਤਾਂ ਵਿੱਚੋਂ ਵਿੱਚੋਂ ਨਾ ਆਪਾਂ ਥੱਲਿਓਂ ਇਹਨੂੰ ਖੁਰਚ ਲੈਣਾ, ਜਿਹੜਾ ਇਹ ਕੈਰਮਲਾਈਜ਼ ਹੁੰਦਾ, ਇਹਦਾ ਬਹੁਤ ਵਧੀਆ ਟੇਸਟ ਆਉਣ ਵਾਲਾ ਹੈ। ਇਹਦੇ ਥੱਲੇ ਨਹੀਂ ਲੱਗ ਰਿਹਾ, ਜਿਹੜੇ ਸਟਾਰਚ ਨੇ ਇਹਨਾਂ ਨੇ ਮਤਲਬ ਪਕੜਨਾ ਹੀ ਹੈ ਥੱਲੇ, ਡਾਇਰੈਕਟ ਹੀਟ ਹੁੰਦੀ ਹੈ। ਤਾਂ ਇਹਨੂੰ ਆਪਾਂ ਖੁਰਚ ਕੇ ਇਹਦੇ ਵਿੱਚ ਜਦੋਂ ਰਲਾਵਾਂਗੇ, ਇਹਦਾ ਇੱਕ ਅਲੱਗ ਹੀ ਟੇਸਟ ਆਊਗਾ ਸਾਰੀ ਪਾਓ ਭਾਜੀ ਦੇ ਵਿੱਚ। ਤਾਂ ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਢੇਰ ਸੀਗਾ, ਹੁਣ ਹੌਲੀ ਹੌਲੀ ਇਹ ਵਿੱਚ ਇਕੱਠਾ ਹੋ ਗਿਆ। ਇਹਦੇ ਵਿੱਚ ਆਪਾਂ ਹੁਣ ਸੈਂਟਰ ਦੇ ਵਿੱਚ ਜਿਵੇਂ ਸੀਮੈਂਟ ਦੀ ਘਾਣੀ ਬਣਾ ਲੈਂਦੇ ਹਾਂ, ਇਸ ਤਰ੍ਹਾਂ ਇੱਕ ਵਿਚਾਲੇ ਥੋੜ੍ਹਾ ਜਿਹਾ ਟੋਆ ਜਿਹਾ ਕਰ ਲਾਂਗੇ, ਪਾਣੀ ਥੋੜ੍ਹਾ ਜਿਹਾ ਗੁਣਗੁਣਾ ਜਿਹਾ ਕਰਕੇ ਉਹ ਇਹਦੇ ਵਿੱਚ ਆਪਾਂ ਪਾਵਾਂਗੇ ਔਰ ਫਿਰ ਇਹਨੂੰ ਜਿਹੜਾ ਉਹ ਮੈਸ਼ ਕਰਾਂਗੇ ਆਪਣੇ ਪੋਟੇਟੋ ਮੈਸ਼ਰ ਦੇ ਨਾਲ। ਇਹਨੂੰ ਪਾਣੀ ਪਾ ਕੇ ਥੋੜ੍ਹਾ ਥੋੜ੍ਹਾ ਔਰ ਇਹਨੂੰ ਆਪਾਂ ਮੈਸ਼ ਕਰੀ ਜਾਣਾ। ਇਹਦੇ ਨਾਲ ਇੱਕ ਤਾਂ ਇਹ ਸਮੂਥ ਹੋ ਜਾਊਗਾ, ਇੱਕ ਇਹ ਥੋੜ੍ਹਾ ਜਿਹਾ ਜਿਹੜਾ ਇਹ ਪਤਲਾ ਹੋ ਜਾਊਗਾ। ਇਹ ਪਾਣੀ ਪਾਉਣ ਨਾਲ ਨਮਕ ਥੋੜ੍ਹਾ ਜਿਹਾ ਘੱਟ ਜਾਊਗਾ। ਕਿਸੇ ਵੀ ਸਬਜ਼ੀ ਦੇ ਡਿਸ਼ ਦੇ ਵਿੱਚ ਨਮਕ ਜੇ ਘੱਟ ਹੋਵੇ ਤਾਂ ਬਿਲਕੁਲ ਬਕਬਕੀ ਔਰ ਮਿੱਠੀ ਮਿੱਠੀ ਲੱਗਦੀ ਹੈ, ਕਿਉਂਕਿ ਨਮਕ ਦਾ ਜਿਹੜਾ ਮੇਨ ਕੰਮ ਹੈ ਨਾ, ਸਭ ਤੋਂ ਮੇਨ ਕੰਮ, ਚਾਹੇ ਕੋਈ ਮਿੱਠੀ ਡਿਸ਼ ਹੈ ਉਹਦੇ ਵਿੱਚ ਵੀ ਜਿੰਨੇ ਵੀ ਟੇਸਟ ਹੁੰਦੇ ਨੇ ਉਹਨਾਂ ਨੂੰ ਉਭਾਰਨ ਦਾ ਜਿਹੜਾ ਕੰਮ ਹੈ ਉਹ ਨਮਕ ਦਾ ਹੁੰਦਾ। ਤੇ ਇਸ ਕਰਕੇ ਨਮਕ ਨਾ ਇਹਦੇ 'ਚ ਘੱਟ ਰਹਿਣ ਦੇਣਾ, ਹੋਰ ਚਾਹੇ ਜੋ ਮਰਜ਼ੀ ਫਲੇਵਰ ਘੱਟ ਵੱਧ ਜਾਵੇ, ਖਪ ਜੂਗਾ, ਨਮਕ ਘੱਟ ਨਾ ਹੋਵੇ ਕਿਸੇ ਵੀ ਡਿਸ਼ ਦੇ ਵਿੱਚ, ਇਸ ਚੀਜ਼ ਦਾ ਧਿਆਨ ਰੱਖਣਾ। ਔਰ ਇਹਨੂੰ ਆਪਾਂ ਮੈਸ਼ ਕਰਨਾ ਉਦੋਂ ਤੱਕ ਕਿ ਜਦ ਤੱਕ ਬਿਲਕੁਲ ਸਮੂਥ ਨਾ ਹੋ ਜਾਵੇ। ਨੇੜੇ ਹੈ ਵੈਸੇ ਹੁਣ ਇਹ। ਔਰ ਖੁਰਪੀ ਦੇ ਨਾਲ ਇਹ ਜਿਹੜੀ ਆਪਣੀ ਖੁਰਚਣੀ ਹੈ, ਇਹਦੇ ਨਾਲ ਥੱਲਿਓਂ ਜਿਹੜਾ ਕੈਰਮਲਾਈਜ਼ ਹੋ ਰਿਹਾ ਆਲੂ, ਉਹਨੂੰ ਖੁਰਚ ਕੇ ਵਿੱਚ ਰਲਾਉਣਾ ਵੀ ਓਨਾ ਹੀ ਜ਼ਰੂਰੀ ਹੈ ਜਿੰਨਾ ਇਹਨੂੰ ਮੈਸ਼ ਕਰਨਾ। ਤੋ ਇਹਨੂੰ ਖੁਰਚ ਕੇ ਆਪਾਂ ਰਲਾ ਕੇ ਬਸ ਇਹ ਆਲਮੋਸਟ ਹੁਣ ਜਿਹੜੀ ਹੈ ਇਹ ਬਣਨ ਦੇ ਨੇੜੇ ਹੈ, ਤਿਆਰ ਹੈ ਆਲਮੋਸਟ ਇਹ। ਬਸ ਇਹ ਇੱਕ ਵਾਰੀ ਪਾਣੀ ਇਹਦੇ 'ਚ ਜਜ਼ਬ ਕਰਾ ਕੇ ਤੇ ਇਹਦੀ ਆਪਾਂ ਕੰਸਿਸਟੈਂਸੀ ਜਿਹੜੀ ਹੈ ਉਹ ਸਹੀ ਕਰ ਲਈਏ, ਤੇ ਉਸ ਤੋਂ ਬਾਅਦ ਜਿਹੜੀ ਆਪਣੀ ਪਾਓ ਭਾਜੀ ਆਲਮੋਸਟ ਤਿਆਰ ਹੈ। ਬਸ ਇਹਨੂੰ ਤੜਕਾ ਲਗਾਉਣਾ ਬਾਕੀ ਹੈ, ਉਹ ਵੀ ਆਪਾਂ ਦੇਖਦੇ ਹਾਂ ਕਿ ਤੜਕਾ ਇਹਦਾ ਕਿਸ ਤਰ੍ਹਾਂ ਬਣਾਵਾਂਗੇ ਤੇ ਕਿਸ ਤਰ੍ਹਾਂ ਲਗਾਉਂਦੇ ਹਾਂ। ਤੋ ਭਾਜੀ ਦਾ ਆਪਣਾ ਨਮਕ ਵੀ ਸੈੱਟ ਹੋ ਗਿਆ ਔਰ ਕੰਸਿਸਟੈਂਸੀ ਵੀ ਸੈੱਟ ਹੋ ਗਿਆ। ਔਰ ਇਧਰਲੇ ਪਾਸੇ ਆਪਾਂ ਤਿਆਰ ਕਰਾਂਗੇ ਤੜਕਾ। ਤੜਕਾ ਤਿਆਰ ਕਰਨ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ ਤਕਰੀਬਨ 40 ਗ੍ਰਾਮ ਤੋਂ 50 ਗ੍ਰਾਮ ਜਿਹੜਾ ਉਹ ਇਹਦੇ ਵਿੱਚ ਪਾਵਾਂਗੇ ਬਟਰ। ਇਸ ਚੀਜ਼ ਦਾ ਧਿਆਨ ਰੱਖਣਾ ਕਿ ਘੱਟੋ ਘੱਟ ਨਹੀਂ ਤਾਂ 10-12 ਬੰਦਿਆਂ ਵਾਸਤੇ ਅਸੀਂ ਬਣਾ ਰਹੇ ਹਾਂ, ਤਾਂ ਕਰਕੇ ਇੰਨਾ ਬਟਰ ਜਿਹੜਾ ਉਹ ਇਸਤੇਮਾਲ ਹੋ ਰਿਹਾ। ਅਦਰਵਾਈਜ਼ ਤਾਂ ਜੇ ਤੁਸੀਂ ਘੱਟ ਬਣਾਓਗੇ ਤਾਂ ਇੰਨੇ ਬਟਰ ਦੀ ਜ਼ਰੂਰਤ ਨਹੀਂ ਪੈਣੀ। ਤੇ ਮੱਖਣ ਦੇ ਨਾਲ ਇਹਦੇ ਵਿੱਚ ਪਾਵਾਂਗੇ ਆਪਾਂ ਕੁਕਿੰਗ ਆਇਲ। ਇਹ ਦੋਨੋਂ ਚੀਜ਼ਾਂ ਦਾ ਮੇਲ ਆਪਾਂ ਬਣਾਉਣਾ ਹੈ। ਔਰ ਜਿਹੜੀ ਆਪਾਂ ਗਾਰਲਿਕ ਦੀ, ਲਸਣ ਦੀ ਸੌਸ ਬਣਾਈ ਸੀ ਔਰ ਮਿਰਚਾਂ ਦੀ ਸੌਸ ਬਣਾਈ ਸੀ, ਇਹਦੇ ਵਿੱਚੋਂ ਆਪਾਂ ਹੁਣ ਇਹ ਕੜਛੀ ਤਾਂ ਡਰਾਂਦੀ ਹੈ, ਤਾਂ ਇਹਦੇ ਵਿੱਚੋਂ ਆਪਾਂ ਇਹਦੇ ਵਿੱਚ ਆਪਾਂ ਪਾ ਲਾਂਗੇ। ਇਹੀ ਜਿਹੜੀ ਸੌਸ ਹੈ, ਇਹਦੇ ਨਾਲ ਹੀ ਤੜਕਾ ਲੱਗਣਾ। ਇਹੀ ਜਿਹੜੀ ਸੌਸ ਹੈ, ਇਹ ਆਪਾਂ ਪਾਓ ਦੇ ਉੱਪਰ ਲਗਾਵਾਂਗੇ ਔਰ ਟੇਸਟ ਇਹਦਾ ਕਈ ਗੁਣਾ ਵੱਧ ਜੂਗਾ। 7 ਹੋ ਗਏ, 8, 9 ਤੇ 10। ਇਹ ਸਮਝ ਲਓ 10 ਆਪਾਂ ਇਹਦੇ ਵਿੱਚ ਟੇਬਲ ਸਪੂਨ ਇਹਦੇ ਪਾ ਲਏ ਮਿਰਚ ਦੇ ਤੇ 10 ਹੀ ਪਾ ਲਾਂਗੇ ਇਹਦੇ ਵਿੱਚ, 9 ਤੇ 10 ਇਹ ਪਾ ਲਏ ਇਹਦੇ 'ਚ ਲਸਣ ਦੇ। ਔਰ ਇਹਦੇ ਵਿੱਚ ਇਹਦੇ ਹਿੱਸੇ ਦਾ ਜਿਹੜਾ ਥੋੜ੍ਹਾ ਜਿਹਾ ਉਹ ਪਾ ਲਾਂਗੇ ਨਮਕ। ਇਹਦੇ ਵਿੱਚ ਆਪਾਂ ਗਰਮ ਮਸਾਲਾ, ਹਲਦੀ ਸ਼ਲਦੀ ਕੁਛ ਨਹੀਂ ਪਾਉਣਾ, ਉਹ ਇਹਦੇ ਟੇਸਟ ਨੂੰ ਜਿਹੜਾ ਸਾਰਾ ਵਿਗਾੜੂਗਾ ਹੀ, ਉਹਨੇ ਕੋਈ ਟੇਸਟ ਨੂੰ ਬੈਟਰ ਨਹੀਂ ਕਰਨਾ। ਤੇ ਜਦੋਂ ਤੱਕ ਇਹ ਭੁੰਨਦੀ ਹੈ, ਉਦੋਂ ਤੱਕ ਜੇ ਆਪਾਂ ਬੰਨ ਦੀ ਗੱਲ ਕਰ ਲਈਏ ਤਾਂ ਬੰਨ ਜਿਹੜੇ ਨੇ ਕਈ ਕੰਪਨੀਆਂ ਦੇ ਵੀ ਆਉਂਦੇ ਨੇ, ਪਰ ਜਿਹੜੇ ਕੰਪਨੀ ਦੇ ਬੰਨ ਨੇ ਨਾ, ਉਹ ਮੇਰਾ ਆਪਣਾ ਪਰਸਨਲ ਤਜਰਬਾ ਇਹੀ ਹੈ ਕਿ ਇਹ ਭੁਰ ਜਿਹੇ ਜਾਂਦੇ ਨੇ, ਮਤਲਬ ਇਹ ਕੋਈ ਸਵਾਦ ਨਹੀਂ ਆਉਂਦਾ। ਤੇ ਜਿਹੜੀ ਤੁਹਾਡੀ ਕੋਈ ਲੋਕਲ ਟਰਸਟਡ ਬੇਕਰੀ ਹੋਵੇ, ਉਹਦੇ ਤੋਂ ਬੰਨ ਲੈ ਲਓ। ਵੈਸੇ ਅਸੀਂ ਤਾਂ ਖੁਦ ਬਣਾਏ ਨੇ ਬੰਨ। ਇਹ ਬੰਨ ਕਿਵੇਂ ਬਣਾਉਣੇ ਨੇ, ਇਹ ਵੀ ਮੈਂ ਤੁਹਾਨੂੰ ਸਿਖਾ ਦੂੰਗਾ। ਇਹ ਬੰਨ ਬਹੁਤ ਸੌਫਟ ਬਣਦੇ ਨੇ ਔਰ ਬੜੇ ਆਰਾਮ ਨਾਲ ਬਣ ਜਾਂਦੇ ਨੇ ਤੇ ਬੰਨ ਦਾ ਵੀ ਬਹੁਤ ਵੱਡਾ ਰੋਲ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਇਹਨੇ ਜਿਹੜਾ ਤੇਲ ਹੈ, ਕੁਕਿੰਗ ਆਇਲ ਹੈ, ਉਹ ਛੱਡਤਾ ਤੇ ਇਹਦੇ ਵਿੱਚ ਵੀ ਆਪਾਂ ਪਾਵਾਂਗੇ ਇੱਕ ਚਮਚ, ਤਾਂ ਜ਼ਿਆਦਾ ਹੋ ਗਿਆ, ਜਿਹੜਾ ਪਾਓ ਭਾਜੀ ਮਸਾਲਾ। ਤੇ ਬਟਰ ਤੁਹਾਨੂੰ ਲੱਗ ਸਕਦਾ ਹੈ ਕਿ ਥੋੜ੍ਹਾ ਜ਼ਿਆਦਾ ਹੈ, ਪਰ ਕੁੱਲ ਮਿਲਾ ਕੇ ਅਜੇ ਤੱਕ ਆਪਾਂ ਸਿਰਫ 100 ਗ੍ਰਾਮ ਹੀ ਬਟਰ ਇਹਦੇ 'ਚ ਪਾਇਆ, ਇੱਕ ਟਿੱਕੀ ਉਹ, ਤੇ ਇਸ ਕਰਕੇ ਕੋਈ ਜ਼ਿਆਦਾ ਨਹੀਂ ਹੈ ਬਟਰ। ਟੇਸਟ ਸਾਰਾ ਜਿਹੜਾ ਇਹਦਾ ਹੈ, ਉਹ ਲਸਣ, ਮਿਰਚ ਤੇ ਬਟਰ ਤੋਂ ਆਉਂਦਾ ਸਾਰਾ ਦਾ ਸਾਰਾ। ਆਲੂ, ਟਮਾਟਰ ਮੇਨ ਜਿਹੜੇ ਇਹਦੇ ਹੀਰੋ ਇਨਗਰੀਡੀਐਂਟਸ ਹੈ। ਤੋ ਜਿਹੜਾ ਤੜਕਾ ਹੈ, ਇਹ ਆਪਣਾ ਤਿਆਰ ਹੈ। ਇਹੀ ਤੜਕਾ ਹੈ, ਇਹੀ ਆਪਣੀ ਸੌਸ ਹੈ ਜਿਹੜਾ ਕਿ ਉਹਨੂੰ ਸਪਾਈਸੀ ਕਰੂਗਾ। ਤੋ ਇਹਦੇ ਚੋਂ ਅੱਧਾ ਕੱਪ ਜਿਹੜਾ ਤੜਕਾ ਹੈ, ਉਹ ਇਹਦੇ ਵਿੱਚ ਪਾ ਦਿੰਦੇ ਹਾਂ ਤੇ ਬਾਕੀ ਜਿਹੜਾ ਹੈ ਉਹ ਆਪਾਂ ਪਾਓ ਨੂੰ ਲਗਾਵਾਂਗੇ। ਇਹ ਤੜਕਾ ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਤੋ ਭਾਜੀ ਆਪਣੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਜਿਹੜੇ ਬੰਨ ਨੇ, ਦੋ ਦੋ ਪੀਸ ਇਹਦੇ ਚੋਂ ਤੋੜ ਕੇ ਇਹਨਾਂ ਨੂੰ ਵਿੱਚੋਂ, ਸੈਂਟਰ ਦੇ ਵਿੱਚੋਂ ਹਾਫ ਕਰ ਲਾਂਗੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਸੇਕਾਂਗੇ ਤਵੇ ਦੇ ਉੱਪਰ। ਚੰਗੀ ਤਰ੍ਹਾਂ ਇਹਦੇ ਤੇ ਬਟਰ ਲਗਾ ਕੇ ਇਹਦੇ ਉੱਪਰ ਜਿਹੜੀ ਆਪਾਂ ਸੌਸ ਬਣਾਈ ਸੀ, ਉਹ ਸੌਸ ਇਹਦੇ ਤੇ ਲਗਾ ਦਾਂਗੇ ਹਲਕੀ ਜਿਹੀ। ਤੁਸੀਂ ਬੰਨ ਦੇ ਉੱਪਰ ਵੀ ਸਪਰੈਡ ਕਰ ਸਕਦੇ ਹੋ। ਜਿਹਨੇ ਤਿੱਖਾ ਖਾਣਾ ਹੈ ਉਹ ਜ਼ਿਆਦਾ, ਤੇ ਜਿਹਨੇ ਓਨਾ ਤਿੱਖਾ ਨਹੀਂ ਪਸੰਦ ਕਰਦੇ ਉਹ ਘੱਟ। ਗਰਮ ਕਰ ਦਾਂਗੇ।
ਦੋਨੋਂ ਪਾਸਿਓਂ ਚੰਗੀ ਤਰ੍ਹਾਂ ਇਹਨੂੰ ਆਪਾਂ ਗਰਮ ਕਰਨਾ ਹੈ। ਲਓ ਜੀ, ਬੰਨ ਆਪਣਾ ਤਿਆਰ ਹੈ। ਇੱਥੇ ਬੰਨ ਔਰ ਇਹਦੇ ਨਾਲ ਪਾਓ ਭਾਜੀ, ਫਿਰ ਪਾਓ ਭਾਜੀ ਕਹੀ ਜਾਂਦਾ, ਭਾਜੀ, ਪਾਓ ਤਾਂ ਹੈ ਹੀ ਹੈ। ਇਹ ਭਾਜੀ ਹੋ ਗਈ ਤੁਹਾਡੀ। ਔਰ ਇਹਦੇ ਉੱਪਰ ਵੀ ਆਪਾਂ ਨੂੰ ਥੋੜ੍ਹਾ ਜਿਹਾ ਬਟਰ ਹੋਰ ਪਾ ਦੇਣਾ ਚਾਹੀਦਾ, ਕਿਉਂਕਿ ਜਿੰਨਾ ਇਹ ਤਰ ਹੋਊਗਾ ਓਨਾ ਹੀ ਇਹ ਸਵਾਦ ਲੱਗਣਾ। ਇਹਦੇ 'ਤੇ ਬਟਰ ਪਾ ਕੇ ਨਾਲ ਇਹ ਜਿਹੜੇ ਪਿਆਜ਼ ਇਹ ਨਾਲ ਤੋਂ ਇਸ ਤਰ੍ਹਾਂ ਆਪਾਂ ਇਹਨੂੰ ਸਰਵ ਕਰਾਂਗੇ। ਤੋ ਇਹਨੂੰ ਆਪਾਂ ਟੇਸਟ ਕਰਕੇ ਦੇਖਦੇ ਹਾਂ। ਬੇਹੱਦ ਸਵਾਦ, ਬੇਹੱਦ ਸਵਾਦ। ਤੁਸੀਂ ਇਹਨੂੰ ਬਣਾ ਕੇ ਦੇਖਣਾ, ਬਹੁਤ ਆਸਾਨੀ ਨਾਲ ਬਣੂਗੀ ਔਰ ਇਸ ਤਰ੍ਹਾਂ ਦੀ ਪਾਓ ਭਾਜੀ ਤੁਹਾਨੂੰ ਬਾਜ਼ਾਰੋਂ ਤਾਂ ਨਹੀਂ ਮਿਲ ਸਕਦੀ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।